ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਬਨਵਾਲੀਪੁਰ ਵਿਖੇ ਬਾਬਾ ਮੀਰਾ ਸ਼ਾਹ ਦਾਊਦ ਜੀ ਦਾ ਮੇਲਾ ਸਮੂਹ ਸੰਗਤ ਦੇ ਸਹਿਯੋਗ ਨਾਲ ਕਰਵਾਇਆ ਗਿਆ।
ਮੇਲਾ ਜੀ ਪਿੰਡ ਬਨਵਾਲੀਪੁਰ, ਜ਼ਿਲ੍ਹਾ ਨਕੋਦਰ, ਡਾਕਖਾਨਾ ਕਾਲਾ ਸਿੰਘਾ ਵਿਖੇ ਕਰਵਾਇਆ ਜਾ ਰਿਹਾ ਹੈ।
ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਹਰ ਸਾਲ ਦੀ ਤਰ੍ਹਾਂ ਬਾਬਾ ਮੀਰਾ ਸ਼ਾਹ ਦਹੂਦ ਜੀ ਦਾ ਮੇਲਾ, ਸਾਲਾਨਾ ਮੇਲਾ ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਹ ਮੇਲਾ ਜੋ ਹੈ ਪਿੰਡ ਦੀ ਸਾਧ ਸੰਗਤ, ਨਗਰ ਖੇੜੇ ਦੀ ਸਾਧ ਸੰਗਤ, ਐਨ ਆਰ I ਵੀਰ, ਮੇਰੇ ਭੈਣ ਭਰਾ, ਇਹਨਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ। ਇਸ ਡੇਰੇ ਦੀ ਸੇਵਾ ਮੁੱਖ ਸੇਵਾਦਾਰ ਬਾਬਾ ਕੁਲਵਿੰਦਰ ਸਿੰਘ ਜੀ ਜੋ ਸੇਵਾ ਨਿਭਾਉਂਦੇ ਨੇ, ਇਹਨਾਂ ਦੀ ਸੇਵਾ ਨੂੰ ਦੇਖਦਿਆਂ ਹੋਇਆਂ ਇਹ ਮੇਲਾ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਬਾਬਾ ਮੀਰਾ ਸ਼ਾਹ ਦਹੂਦ ਜੀ ਦਾ ਇਹ ਪੁਰਾਤਨ ਸਮੇਂ ਦੀ ਸਥਾਨ ਹੈ ਜੀ। ਇਹ ਜਗ੍ਹਾ ਤਕਰੀਬਨ ਸੌ ਸਾਲ ਤੋਂ ਜ਼ਿਆਦਾ, ਯਾਨੀ ਕਿ ਦੋ ਤਿੰਨ ਪੀੜ੍ਹੀਆਂ ਤੋਂ ਪਹਿਲਾਂ ਲੰਘ ਗਈਆਂ ਜੀ ਇਸ ਜਗ੍ਹਾ ਤੇ। ਤੋ ਇਸ ਤਰ੍ਹਾਂ ਇਸ ਸਾਲ ਮੇਲਾ ਹਰ ਸਾਉਣ ਦੀ ਸੰਗਰਾਂਦ ਤੇ ਚੌਦਾਂ ਜਾਂ ਸੋਲਾਂ ਤਰੀਕ ਨੂੰ ਇਸ ਤਰੀਕ ਤੇ ਮਨਾਇਆ ਜਾਂਦਾ। ਸੰਗਰਾਂਦ ਦੇ ਦਿਨ ਇੱਕ ਦਿਨ ਵੱਧ ਜਾਂਦਾ, ਕਦੀ ਘੱਟ ਜਾਂਦਾ, ਤੇ ਇਹ ਹਰ ਸਾਉਣ ਦੀ ਸੰਗਰਾਂਦ ਤੇ ਪੱਕਾ ਦਿਨ ਹੈ ਜੀ ਮੇਲੇ ਦਾ। ਸੋ ਆਪ ਸਭ ਸੰਗਤਾਂ ਨੂੰ ਨਗਰ ਖੇੜੇ ਦੀਆਂ ਨੂੰ ਮੇਲੇ ਦੀਆਂ ਵਧਾਈਆਂ, ਲੱਖ ਲੱਖ ਵਧਾਈਆਂ। ਸਾਡੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਇਸ ਇੱਥੇ ਬਾਬਾ ਮੀਰਾ ਸ਼ਾਹ ਦੂਤ ਜੀ ਹਰ ਇੱਕ ਦੀ ਸੁਖਨਾ ਜੋ ਸੁਖਨਾ ਇੱਥੇ ਪੂਰੀ ਹੁੰਦੀ ਹੈ ਜੀ। ਸੋ ਸੁੱਖਾਂ ਪੂਰੀਆਂ ਹੋ ਜਾਣ ਹੋ ਜਾਣ ਝੋਲੀਆਂ ਭਰ ਜਾਂਦੀਆਂ ਬਾਬੇ ਮੀਰਾ ਸ਼ਾਹ ਦੂਤ ਦੇ।
ਝੋਲੀਆਂ ਭਰ
ਸੋ ਆਪ ਦੀ ਬੇਨਤੀ ਹੈ ਜੀ, ਹੁੰਮ ਹੁਮਾ ਕੇ ਪਹੁੰਚੋ।
ਹਰ ਥੋੜ੍ਹੇ ਸਮੇਂ ਦੇ ਵਿੱਚ ਲੱਗਣ ਵਾਲੇ ਆ ਜੀ।
ਸੰਗਤਾਂ ਵਾਸਤੇ ਖਾਸ ਕਿਹੜੇ ਪ੍ਰਬੰਧ ਕੀਤੇ ਗਏ ਜੀ ਮੇਲੇ 'ਚ?
ਸੰਗਤਾਂ ਦੇ ਜੀ ਪੱਖੇ, ਜਲ ਦੀ ਛਬੀਲ, ਠੰਡੇ ਪਾਣੀ ਛਬੀਲ, ਜੂਸ, ਲੰਗਰ, ਚਾਹ ਪਕੌੜਿਆਂ ਲੰਗਰ ਜੀ ਧੂਮ ਧਾਮ ਨਾਲ ਮਨਾਇਆ ਜਾਂਦਾ ਜੀ।
ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਲਾਸਟ ਵਿੱਚ ਕੀ ਸੰਦੇਸ਼?
ਪੰਜਾਬੀ ਨੌਜਵਾਨ ਪੀੜ੍ਹੀ ਨੂੰ ਇਹ ਕਹਿੰਦੇ ਆ ਵੀ ਨਸ਼ਾ ਨਹੀਂ ਕਰਨਾ, ਵਧੀਆ ਖਾਣਾ ਪੀਣਾ, ਬਦਾਮ ਖਾਣੇ ਆ, ਗਿਰੀਆਂ ਖਾਣੀਆਂ, ਹੋਰ ਜੋ ਵੀ ਕਾਜੂ ਖਾਣੇ ਜੀ, ਤੇ ਵਧੀਆ ਚੀਜ਼ਾਂ ਖਾਣੀਆਂ, ਦੁੱਧ ਤਾਕਤ ਵਾਲਾ, ਘੇ, ਮੱਖਣ, ਉਹਨਾਂ ਸਮਾਪਤ ਕਰਨਾ ਜੀ।
ਸੰਗਤਾਂ ਜੀ ਕਿੱਥੋਂ ਕਿੱਥੋਂ ਹਾਜ਼ਰੀ ਭਰਨ ਵਾਸਤੇ ਆਉਂਦੀਆਂ ਨੇ?
ਬਨਵਾਲੀਪੁਰ, ਘੁਆਲੇ, ਗੋਂਦਪੁਰ, ਕੁਆਰਾ, ਕਰਾਲੀ, ਇੱਧਰ ਲਾਂਬੜਾ, ਪ੍ਰਤਾਪਪੁਰਾ ਜੀ, ਨਕੋਦਰ ਤੋਂ, ਹੋਰ ਜਿੱਥੋਂ ਜਿੱਥੋਂ ਪਤਾ ਲੱਗਦਾ ਸਾਰੇ ਸਾਰੇ ਚਿੱਟੀ ਘੁੱਗੀ ਤੋਂ, ਇੱਧਰ ਲਾਗੇ ਪਿੰਡਾਂ ਕਾਲਾ ਸੰਘਿਆ, ਸੰਧੂ ਚੱਠਾ ਜੀ ਤੇ ਸੱਤਵਾਂ ਦੋਨਾਂ ਤੋਂ ਸਾਰੀਆਂ ਸੰਗਤਾਂ ਆਉਂਦੀਆਂ ਜੀ।
ਛਕ ਕੇ ਪੰਡਾਲ ਦੇ ਵਿੱਚ ਆ ਕੇ ਸਜ ਬੈਠੋ। ਤੋ ਆਓ ਹੁਣ ਨਾਲ ਹੀ ਕਿ ਇਸ ਫੁੱਲਾਂ ਵਰਗੀ ਜ਼ਿੰਦਗੀ ਤੇ ਦੁੱਖ ਜਰ ਕੇ ਵਿਖਾਉਣਾ ਪੈਂਦਾ ਹੈ, ਜਾਂ ਫਿਰ ਦੇਸ਼ ਦੀਆਂ ਸਰਹੱਦਾਂ ਤੇ ਲੜ ਮਰ ਕੇ ਵਿਖਾਉਣਾ ਪੈਂਦਾ ਹੈ। ਚਾਹੇ ਭਗਤ ਬਣੇ, ਚਾਹੇ ਸੂਰਮਾ, ਚਾਹੇ ਫਿਰ ਸੱਚਾ ਆਸ਼ਿਕ ਬਣ ਜਾਵੇ, ਐਵੇਂ ਨਹੀਂ ਮੇਲੇ ਲਾਉਂਦਾ ਕੋਈ, ਕੁਝ ਕਰਕੇ ਵਿਖਾਉਣਾ ਪੈਂਦਾ ਹੈ। ਤੋ ਜਿਹੜੇ ਵੀ ਸਾਡੇ ਐਨ ਆਰ I ਵੀਰ, ਨਗਰ ਦੀ ਸੰਗਤ, ਇਲਾਕੇ ਦੀ ਸੰਗਤ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਵਾਲਾ ਮੇਲਾ ਸੰਪੂਰਨ ਹੋ ਰਿਹਾ। ਤੋ ਹੁਣ ਉਸ ਪੰਜਾਬ ਦੀ ਧੀ ਨੂੰ ਮੰਚ ਤੇ ਸੱਦਾ ਦੇਵਾਂ।
ਜਿਸ ਆਵਾਜ਼ ਨੂੰ ਤੁਸੀਂ ਹੁਕਮ ਲਾਇਆ ਹੋਇਆ ਹੈ ਔਰ ਜਿੱਥੋਂ ਤੱਕ ਵੀ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਵੱਧਦੇ ਹੋਏ ਪੰਜਾਬੀ, ਉਹਨਾਂ ਦੇ ਦਿਲਾਂ ਤੇ ਰਾਜ ਕਰਨ ਵਾਲੀ ਉਹ ਆਵਾਜ਼, ਚਾਹੇ ਲਹਿੰਦੇ ਪੰਜਾਬ ਦੀ ਗੱਲ ਹੋਵੇ, ਚੜ੍ਹਦੇ ਪੰਜਾਬ ਦੀ ਗੱਲ ਹੋਵੇ, ਕੈਨੇਡਾ ਦੀ ਗੱਲ ਹੋਵੇ, ਖੁੱਲੇ ਖਾਣੇ ਦੀ ਸ਼ਾਨ ਔਰ ਸਰਕਾਰ ਸਾਡੇ ਜੀ ਅਮਨ ਰੋਜ਼ੀ, ਅਮਨ ਰੋਜ਼ੀ।
ਸਤਿਨਾਮ ਸਤਿ ਆਰਿਆਂ ਦੇ ਥੱਲੇ ਬੈਠਾ, ਚੜੀਆਂ ਰੱਖੜੀਆਂ ਤੇ ਆਰਿਆਂ ਦੇ ਥੱਲੇ ਬੈਠਾ। ਸਤਿਨਾਮ ਸਤਿ ਆਜ਼ੇ ਦਾ ਇਤਿਹਾਸ, ਚੜੀਆਂ ਰੱਖੜ ਵਾਹਿਗੁਰੂ ਵਾਹਿਗੁਰੂ, ਸਤਿਨਾਮ ਸਤਿਨਾਮ ਬੋਲਦਾ, ਵਾਹਿਗੁਰੂ ਵਾਹਿਗੁਰੂ ਬੋਲਦਾ। ਅੱਖੀਂ ਵੇਖੀਆਂ ਮੈਂ ਮਿੱਟੀ ਵਿੱਚ ਰੋਲਦਾ, ਚੜਿਆ ਚਰਖੜਿਆਂ ਤੇ ਆਰਿਆਂ ਦੇ ਥੱਲੇ ਬੈਠਾ, ਸਤਿਨਾਮ ਸਤਿਨਾਮ ਬੋਲਦਾ, ਵਾਹਿਗੁਰੂ ਵਾਹਿਗੁਰੂ ਬੋਲਦਾ ਹੋਇਆ। ਸਾਡੇ ਸਿੱਖ ਇਤਿਹਾਸ ਸਿੰਘ ਜੀ, ਜਸਵਿੰਦਰ ਸਿੰਘ ਜੀ ਯੋਗੀ ਇਟਲੀ ਤੋਂ। ਸੋ ਬਹੁਤ ਜਿੱਥੇ ਘਰ ਮੇਲਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਦੂਸਰੀ ਵਾਰ ਮਾਣ ਦਿੱਤਾ ਹੈ। ਸੋ ਅੱਲਾਹੂ ਉਹ ਵੀ ਦਾਗਣੀ ਮਿਟਣੇ ਪਾਟਣੇ ਪਾਪਾਂ ਵਾਲੇ, ਨਾਲੇ ਤੂੰ ਵੀ ਨਾਲੇ ਤੂੰ ਵੀ ਸਿੰਘ ਜੀ ਆਏ ਹੋਏ, ਆਉਣਾ ਵੀ ਆ ਉਹਨਾਂ ਨੇ, ਕੀ ਬਾਤ ਹੈ। ਚਲੋ ਜੀ, ਅੱਲਾਹ ਹੂ।
ਉਹ ਸੱਜਣਾ ਬਾਝੋਂ ਜਾਦੀ ਜੰਮਾ ਇਸ਼ਕ ਦੀਆਂ। ਅੱਲਾ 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 ਅੱਲਾ। ਫੁੱਲਾਂ ਵਰਗੀ ਨੂੰ ਜਿੰਦੜੀ ਨੂੰ ਇਸ਼ਕ ਰੁਲਾ, ਕੱਖ ਨਾ ਛੱਡਦਾ ਵੇਖ ਬੱਪਾ ਇਸ਼ਕ ਦੀਆਂ, ਉਹ ਜਾਵਾ ਇਸ਼ਕ ਦੀਆਂ। ਓਏ ਅੱਲਾ। ਇੱਟ ਖੜਕੇ ਦੁਗਣ ਬੰਦੇ ਤਤਾ ਹੋਈ ਤੇ ਰੱਜ ਰੱਜ ਖਾਵਣ ਰਾਜੀ ਹੋਇਆ ਆਉਣ ਫਕੀਰ ਤੇ ਰੱਜ ਰੱਜ ਖਾਵਣ ਰਾਜੀ ਹੋਇਆ ਖੁੱਲਾ ਤਾਰਾ ਇਸ਼ਕ ਦੀਆਂ। ਔਖੇ ਪੈਣੇ ਲੰਮੀਆਂ ਹੀ ਰਾਵਾਂ ਇਸ਼ਕ ਦੀਆਂ। ਓਏ ਅੱਲਾ ਊ ਅੱਲਾ ਹੂ।